ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ।
ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਸੋਲਾਂ ਜਨਵਰੀ ਨੂੰ ਬੀਜਿੰਗ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਦੌਰਾਨ ਕੈਨੇਡੀਅਨਸ ਦੇ ਲਈ ਚੀਨ ਦੇ ਵਿੱਚ ਵੀਜ਼ਾ ਮੁਕਤ ਯਾਤਰਾ ਦੇ ਇੱਕ ਹੰਕਾਰਪੂਰਨ ਐਲਾਨ ਦੀ ਜਾਣਕਾਰੀ ਦਿੱਤੀ ਹੈ। ਇਸ ਐਲਾਨ ਦੇ ਤਹਿਤ ਕੈਨੇਡੀਅਨ ਯਾਤਰੀਆਂ ਨੂੰ ਪੀਪਲਜ਼ ਰਿਪਬਲਿਕ ਆਫ ਚਾਈਨਾ ਦੇ ਵਿੱਚ ਵਿਸ਼ੇਸ਼ ਸਹੂਲਤਾਂ ਮਿਲਣਗੀਆਂ। ਹਾਲਾਂਕਿ ਇਸ ਸਮੇਂ ਅਧਿਕਾਰਕ ਤੌਰ ਉੱਤੇ ਇਹ ਨਹੀਂ ਦੱਸਿਆ ਗਿਆ ਕਿ Canada ਕਦੋਂ ਚੀਨ ਦੀ ਵੀਜ਼ਾ ਮੁਕਤ ਦੇਸ਼ਾਂ ਦੀ ਸੂਚੀ ਵਿੱਚ ਸ਼ਾਮਲ ਹੋਵੇਗਾ ਅਤੇ ਵੀਜ਼ਾ ਮੁਕਤ ਯਾਤਰਾ ਦੀਆਂ ਪੂਰੀਆਂ ਸ਼ਰਤਾਂ ਕੀ ਹੋਣਗੀਆਂ। ਫਿਰ ਵੀ ਇਹ ਕਦਮ ਦੋਵਾਂ ਦੇਸ਼ਾਂ ਦੇ ਵਿਚਕਾਰ ਰਿਸ਼ਤਿਆਂ ਨੂੰ ਮਜ਼ਬੂਤ ਕਰਨ ਦੀ ਇੱਕ ਮਹੱਤਵਪੂਰਨ ਕੋਸ਼ਿਸ਼ ਦੇ ਵਜੋਂ ਦੇਖਿਆ ਜਾ ਰਿਹਾ ਹੈ। ਕਾਰਨੀ ਨੇ ਵੀ ਜ਼ਿਕਰ ਕੀਤਾ ਹੈ ਕਿ ਚੀਨ ਅਤੇ Canada ਦੇ ਰਚਨਾਤਮਕ ਅਤੇ ਵਪਾਰਕ ਖੇਤਰ ਦੇ ਵਿੱਚ ਸਹਿਯੋਗ ਦੇ ਨਵੇਂ ਮੌਕੇ ਉਪਲਬਧ ਹੋਣਗੇ। ਇਸ ਦਾ ਮਤਲਬ ਹੈ ਕਿ ਭਵਿੱਖ ਦੇ ਵਿੱਚ ਦੋਵਾਂ ਦੇਸ਼ਾਂ ਦੇ ਵਿਚਕਾਰ ਵਿਭਿੰਨ ਤਰ੍ਹਾਂ ਦੇ ਕਾਰੋਬਾਰੀ, ਸੰਸਕ੍ਰਿਤਿਕ ਅਤੇ ਰਚਨਾਤਮਕ ਪ੍ਰੋਗਰਾਮਾਂ ਦੇ ਲਈ ਯਾਤਰਾ ਕਰਨਾ ਸੌਖਾ ਹੋਵੇਗਾ। ਵੀਜ਼ਾ ਮੁਕਤ ਯਾਤਰਾ ਦੇ ਤਹਿਤ ਕੈਨੇਡੀਅਨ ਯਾਤਰੀਆਂ ਚੀਨ ਦੇ ਵਿੱਚ ਕਈ ਗਤੀਵਿਧੀਆਂ ਕਰ ਸਕਣਗੇ, ਜਿਵੇਂ ਕਿ ਮਨੋਰੰਜਨ ਦੇ ਲਈ ਯਾਤਰਾ, ਕਾਰੋਬਾਰੀ ਮੀਟਿੰਗ ਜਾਂ ਸਮਾਗਮਾਂ ਦੇ ਵਿੱਚ ਹਿੱਸਾ ਲੈਣਾ, ਪਰਿਵਾਰ ਜਾਂ ਦੋਸਤ ਦੇ ਨਾਲ ਮਿਲਣਾ, ਛੋਟੀਆਂ ਸਥਾਨਕ ਮੁਦਰਾ ਗਤੀਵਿਧੀਆਂ ਵਿੱਚ ਸ਼ਾਮਲ ਹੋਣਾ ਅਤੇ ਚੀਨ ਦੇ ਵਿੱਚ ਨਿਯਤ ਮਿਆਦ ਅੰਦਰ ਰਹਿਣਾ। ਇਸ ਦੇ ਬਾਵਜੂਦ ਕੈਨੇਡੀਅਨ ਯਾਤਰੀਆਂ ਦੇ ਕੋਲ ਕੁਝ ਗਤੀਵਿਧੀਆਂ ਉੱਤੇ ਪਾਬੰਦੀ ਵੀ ਰਹੇਗੀ। ਉਹ ਚੀਨ ਦੇ ਵਿੱਚ ਤਨਖਾਹ ਵਾਲੇ ਰੁਜ਼ਗਾਰ, ਲੰਬੇ ਅਧਿਐਨ ਜਾਂ ਡਿਗਰੀ ਕੋਰਸ ਅਤੇ ਬਿਨਾਂ ਅਧਿਕਾਰ ਦੇ ਤੀਹ ਦਿਨ ਤੋਂ ਵੱਧ ਰਹਿਣ ਵਾਲੀਆਂ ਯਾਤਰਾਵਾਂ ਨਹੀਂ ਕਰ ਸਕਣਗੇ। ਇਸ ਤੋਂ ਇਲਾਵਾ ਇਸ ਵੀਜ਼ਾ ਮੁਕਤ ਯਾਤਰਾ ਤੋਂ ਪਹਿਲਾਂ ਹੀ ਯਾਤਰੀ ਕੁਝ ਖਾਸ ਸਹੂਲਤਾਂ ਦਾ ਲਾਭ ਲੈ ਸਕਦੇ ਨੇ। ਉਦਾਹਰਨ ਦੇ ਲਈ ਚੀਨ ਦੇ ਵਿੱਚ ਦੋ ਸੌ ਚਾਲੀ ਘੰਟਿਆਂ ਤੱਕ ਰਹਿਣ ਦੀ ਆਗਿਆ ਜਦੋਂ ਕਿਸੇ ਤੀਜੇ ਦੇਸ਼ ਜਾਂ ਖੇਤਰ ਤੋਂ ਚੀਨ ਦੇ ਵਿੱਚ ਦਾਖਲ ਹੁੰਦੇ ਹੋ। ਨਾਲ ਹੀ ਹੈਨਾਨ ਪ੍ਰਾਂਤ ਦੇ ਵਿਸ਼ੇਸ਼ ਪ੍ਰਸ਼ਾਸਕੀ ਖੇਤਰ ਦੀ ਯਾਤਰਾ ਲਈ ਵੀ ਤੀਹ ਦਿਨਾਂ ਤੱਕ ਵੀਜ਼ਾ ਮੁਕਤ ਰਹਿਣ ਦੀ ਆਗਿਆ ਮਿਲਦੀ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਸੋਲਾਂ ਜਨਵਰੀ ਨੂੰ ਬੀਜਿੰਗ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਦੌਰਾਨ ਕੈਨੇਡੀਅਨਸ ਦੇ ਲਈ ਚੀਨ ਦੇ ਵਿੱਚ ਵੀਜ਼ਾ ਮੁਕਤ ਯਾਤਰਾ ਦੇ ਇੱਕ ਹੰਕਾਰਪੂਰਨ ਐਲਾਨ ਦੀ ਜਾਣਕਾਰੀ ਦਿੱਤੀ ਹੈ। ਇਸ ਐਲਾਨ ਦੇ ਤਹਿਤ ਕੈਨੇਡੀਅਨ ਯਾਤਰੀਆਂ ਨੂੰ ਪੀਪਲਜ਼ ਰਿਪਬਲਿਕ ਆਫ ਚਾਈਨਾ ਦੇ ਵਿੱਚ ਵਿਸ਼ੇਸ਼ ਸਹੂਲਤਾਂ ਮਿਲਣਗੀਆਂ। ਹਾਲਾਂਕਿ ਇਸ ਸਮੇਂ ਅਧਿਕਾਰਕ ਤੌਰ ਉੱਤੇ ਇਹ ਨਹੀਂ ਦੱਸਿਆ ਗਿਆ ਕਿ Canada ਕਦੋਂ ਚੀਨ ਦੀ ਵੀਜ਼ਾ ਮੁਕਤ ਦੇਸ਼ਾਂ ਦੀ ਸੂਚੀ ਵਿੱਚ ਸ਼ਾਮਲ ਹੋਵੇਗਾ ਅਤੇ ਵੀਜ਼ਾ ਮੁਕਤ ਯਾਤਰਾ ਦੀਆਂ ਪੂਰੀਆਂ ਸ਼ਰਤਾਂ ਕੀ ਹੋਣਗੀਆਂ। ਫਿਰ ਵੀ ਇਹ ਕਦਮ ਦੋਵਾਂ ਦੇਸ਼ਾਂ ਦੇ ਵਿਚਕਾਰ ਰਿਸ਼ਤਿਆਂ ਨੂੰ ਮਜ਼ਬੂਤ ਕਰਨ ਦੀ ਇੱਕ ਮਹੱਤਵਪੂਰਨ ਕੋਸ਼ਿਸ਼ ਦੇ ਵਜੋਂ ਦੇਖਿਆ ਜਾ ਰਿਹਾ ਹੈ। ਕਾਰਨੀ ਨੇ ਵੀ ਜ਼ਿਕਰ ਕੀਤਾ ਹੈ ਕਿ ਚੀਨ ਅਤੇ Canada ਦੇ ਰਚਨਾਤਮਕ ਅਤੇ ਵਪਾਰਕ ਖੇਤਰ ਦੇ ਵਿੱਚ ਸਹਿਯੋਗ ਦੇ ਨਵੇਂ ਮੌਕੇ ਉਪਲਬਧ ਹੋਣਗੇ। ਇਸ ਦਾ ਮਤਲਬ ਹੈ ਕਿ ਭਵਿੱਖ ਦੇ ਵਿੱਚ ਦੋਵਾਂ ਦੇਸ਼ਾਂ ਦੇ ਵਿਚਕਾਰ ਵਿਭਿੰਨ ਤਰ੍ਹਾਂ ਦੇ ਕਾਰੋਬਾਰੀ, ਸੰਸਕ੍ਰਿਤਿਕ ਅਤੇ ਰਚਨਾਤਮਕ ਪ੍ਰੋਗਰਾਮਾਂ ਦੇ ਲਈ ਯਾਤਰਾ ਕਰਨਾ ਸੌਖਾ ਹੋਵੇਗਾ। ਵੀਜ਼ਾ ਮੁਕਤ ਯਾਤਰਾ ਦੇ ਤਹਿਤ ਕੈਨੇਡੀਅਨ ਯਾਤਰੀਆਂ ਚੀਨ ਦੇ ਵਿੱਚ ਕਈ ਗਤੀਵਿਧੀਆਂ ਕਰ ਸਕਣਗੇ, ਜਿਵੇਂ ਕਿ ਮਨੋਰੰਜਨ ਦੇ ਲਈ ਯਾਤਰਾ, ਕਾਰੋਬਾਰੀ ਮੀਟਿੰਗ ਜਾਂ ਸਮਾਗਮਾਂ ਦੇ ਵਿੱਚ ਹਿੱਸਾ ਲੈਣਾ, ਪਰਿਵਾਰ ਜਾਂ ਦੋਸਤ ਦੇ ਨਾਲ ਮਿਲਣਾ, ਛੋਟੀਆਂ ਸਥਾਨਕ ਮੁਦਰਾ ਗਤੀਵਿਧੀਆਂ ਵਿੱਚ ਸ਼ਾਮਲ ਹੋਣਾ ਅਤੇ ਚੀਨ ਦੇ ਵਿੱਚ ਨਿਯਤ ਮਿਆਦ ਅੰਦਰ ਰਹਿਣਾ।
ਇਸ ਦੇ ਬਾਵਜੂਦ ਕੈਨੇਡੀਅਨ ਯਾਤਰੀਆਂ ਦੇ ਕੋਲ ਕੁਝ ਗਤੀਵਿਧੀਆਂ ਉੱਤੇ ਪਾਬੰਦੀ ਵੀ ਰਹੇਗੀ। ਉਹ ਚੀਨ ਦੇ ਵਿੱਚ ਤਨਖਾਹ ਵਾਲੇ ਰੁਜ਼ਗਾਰ, ਲੰਬੇ ਅਧਿਐਨ ਜਾਂ ਡਿਗਰੀ ਕੋਰਸ ਅਤੇ ਬਿਨਾਂ ਅਧਿਕਾਰ ਦੇ ਤੀਹ ਦਿਨ ਤੋਂ ਵੱਧ ਰਹਿਣ ਵਾਲੀਆਂ ਯਾਤਰਾਵਾਂ ਨਹੀਂ ਕਰ ਸਕਣਗੇ। ਇਸ ਤੋਂ ਇਲਾਵਾ ਇਸ ਵੀਜ਼ਾ ਮੁਕਤ ਯਾਤਰਾ ਤੋਂ ਪਹਿਲਾਂ ਹੀ ਯਾਤਰੀ ਕੁਝ ਖਾਸ ਸਹੂਲਤਾਂ ਦਾ ਲਾਭ ਲੈ ਸਕਦੇ ਨੇ। ਉਦਾਹਰਨ ਦੇ ਲਈ ਚੀਨ ਦੇ ਵਿੱਚ ਦੋ ਸੌ ਚਾਲੀ ਘੰਟਿਆਂ ਤੱਕ ਰਹਿਣ ਦੀ ਆਗਿਆ ਜਦੋਂ ਕਿਸੇ ਤੀਜੇ ਦੇਸ਼ ਜਾਂ ਖੇਤਰ ਤੋਂ ਚੀਨ ਦੇ ਵਿੱਚ ਦਾਖਲ ਹੁੰਦੇ ਹੋ। ਨਾਲ ਹੀ ਹੈਨਾਨ ਪ੍ਰਾਂਤ ਦੇ ਵਿਸ਼ੇਸ਼ ਪ੍ਰਸ਼ਾਸਕੀ ਖੇਤਰ ਦੀ ਯਾਤਰਾ ਲਈ ਵੀ ਤੀਹ ਦਿਨਾਂ ਤੱਕ ਵੀਜ਼ਾ ਮੁਕਤ ਰਹਿਣ ਦੀ ਆਗਿਆ ਮਿਲਦੀ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਸੋਲਾਂ ਜਨਵਰੀ ਨੂੰ ਬੀਜਿੰਗ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਦੌਰਾਨ ਕੈਨੇਡੀਅਨਸ ਦੇ ਲਈ ਚੀਨ ਦੇ ਵਿੱਚ ਵੀਜ਼ਾ ਮੁਕਤ ਯਾਤਰਾ ਦੇ ਇੱਕ ਹੰਕਾਰਪੂਰਨ ਐਲਾਨ ਦੀ ਜਾਣਕਾਰੀ ਦਿੱਤੀ ਹੈ। ਇਸ ਐਲਾਨ ਦੇ ਤਹਿਤ ਕੈਨੇਡੀਅਨ ਯਾਤਰੀਆਂ ਨੂੰ ਪੀਪਲਜ਼ ਰਿਪਬਲਿਕ ਆਫ ਚਾਈਨਾ ਦੇ ਵਿੱਚ ਵਿਸ਼ੇਸ਼ ਸਹੂਲਤਾਂ ਮਿਲਣਗੀਆਂ। ਹਾਲਾਂਕਿ ਇਸ ਸਮੇਂ ਅਧਿਕਾਰਕ ਤੌਰ ਉੱਤੇ ਇਹ ਨਹੀਂ ਦੱਸਿਆ ਗਿਆ ਕਿ Canada ਕਦੋਂ ਚੀਨ ਦੀ ਵੀਜ਼ਾ ਮੁਕਤ ਦੇਸ਼ਾਂ ਦੀ ਸੂਚੀ ਵਿੱਚ ਸ਼ਾਮਲ ਹੋਵੇਗਾ ਅਤੇ ਵੀਜ਼ਾ ਮੁਕਤ ਯਾਤਰਾ ਦੀਆਂ ਪੂਰੀਆਂ ਸ਼ਰਤਾਂ ਕੀ ਹੋਣਗੀਆਂ। ਫਿਰ ਵੀ ਇਹ ਕਦਮ ਦੋਵਾਂ ਦੇਸ਼ਾਂ ਦੇ ਵਿਚਕਾਰ ਰਿਸ਼ਤਿਆਂ ਨੂੰ ਮਜ਼ਬੂਤ ਕਰਨ ਦੀ ਇੱਕ ਮਹੱਤਵਪੂਰਨ ਕੋਸ਼ਿਸ਼ ਦੇ ਵਜੋਂ ਦੇਖਿਆ ਜਾ ਰਿਹਾ ਹੈ। ਕਾਰਨੀ ਨੇ ਵੀ ਜ਼ਿਕਰ ਕੀਤਾ ਹੈ ਕਿ ਚੀਨ ਅਤੇ Canada ਦੇ ਰਚਨਾਤਮਕ ਅਤੇ ਵਪਾਰਕ ਖੇਤਰ ਦੇ ਵਿੱਚ ਸਹਿਯੋਗ ਦੇ ਨਵੇਂ ਮੌਕੇ ਉਪਲਬਧ ਹੋਣਗੇ। ਇਸ ਦਾ ਮਤਲਬ ਹੈ ਕਿ ਭਵਿੱਖ ਦੇ ਵਿੱਚ ਦੋਵਾਂ ਦੇਸ਼ਾਂ ਦੇ ਵਿਚਕਾਰ ਵਿਭਿੰਨ ਤਰ੍ਹਾਂ ਦੇ ਕਾਰੋਬਾਰੀ, ਸੰਸਕ੍ਰਿਤਿਕ ਅਤੇ ਰਚਨਾਤਮਕ ਪ੍ਰੋਗਰਾਮਾਂ ਦੇ ਲਈ ਯਾਤਰਾ ਕਰਨਾ ਸੌਖਾ ਹੋਵੇਗਾ। ਵੀਜ਼ਾ ਮੁਕਤ ਯਾਤਰਾ ਦੇ ਤਹਿਤ ਕੈਨੇਡੀਅਨ ਯਾਤਰੀਆਂ ਚੀਨ ਦੇ ਵਿੱਚ ਕਈ ਗਤੀਵਿਧੀਆਂ ਕਰ ਸਕਣਗੇ, ਜਿਵੇਂ ਕਿ ਮਨੋਰੰਜਨ ਦੇ ਲਈ ਯਾਤਰਾ, ਕਾਰੋਬਾਰੀ ਮੀਟਿੰਗ ਜਾਂ ਸਮਾਗਮਾਂ ਦੇ ਵਿੱਚ ਹਿੱਸਾ ਲੈਣਾ, ਪਰਿਵਾਰ ਜਾਂ ਦੋਸਤਾਂ ਦੇ ਨਾਲ ਮਿਲਣਾ, ਛੋਟੀਆਂ ਸਥਾਨਕ ਮੁਦਰਾ ਗਤੀਵਿਧੀਆਂ ਵਿੱਚ ਸ਼ਾਮਲ ਹੋਣਾ ਅਤੇ ਚੀਨ ਦੇ ਵਿੱਚ ਨਿਯਤ ਮਿਆਦ ਅੰਦਰ ਰਹਿਣਾ। ਇਸ ਦੇ ਬਾਵਜੂਦ ਕੈਨੇਡੀਅਨ ਯਾਤਰੀਆਂ ਦੇ ਕੋਲ ਕੁਝ ਗਤੀਵਿਧੀਆਂ ਉੱਤੇ ਪਾਬੰਦੀ ਵੀ ਰਹੇਗੀ। ਉਹ ਚੀਨ ਦੇ ਵਿੱਚ ਤਨਖਾਹ ਵਾਲੇ ਰੁਜ਼ਗਾਰ, ਲੰਬੇ ਅਧਿਐਨ ਜਾਂ ਡਿਗਰੀ ਕੋਰਸ ਅਤੇ ਬਿਨਾਂ ਅਧਿਕਾਰ ਦੇ ਤੀਹ ਦਿਨ ਤੋਂ ਵੱਧ ਰਹਿਣ ਵਾਲੀਆਂ ਯਾਤਰਾਵਾਂ ਨਹੀਂ ਕਰ ਸਕਣਗੇ। ਇਸ ਤੋਂ ਇਲਾਵਾ ਇਸ ਵੀਜ਼ਾ ਮੁਕਤ ਯਾਤਰਾ ਤੋਂ ਪਹਿਲਾਂ ਹੀ ਯਾਤਰੀ ਕੁਝ ਖਾਸ ਸਹੂਲਤਾਂ ਦਾ ਲਾਭ ਲੈ ਸਕਦੇ ਨੇ। ਉਦਾਹਰਨ ਦੇ ਲਈ ਚੀਨ ਦੇ ਵਿੱਚ ਦੋ ਸੌ ਚਾਲੀ ਘੰਟਿਆਂ ਤੱਕ ਰਹਿਣ ਦੀ ਆਗਿਆ ਜਦੋਂ ਕਿਸੇ ਤੀਜੇ ਦੇਸ਼ ਜਾਂ ਖੇਤਰ ਤੋਂ ਚੀਨ ਦੇ ਵਿੱਚ ਦਾਖਲ ਹੁੰਦੇ ਹੋ। ਨਾਲ ਹੀ ਹੈਨਾਨ ਪ੍ਰਾਂਤ ਦੇ ਵਿਸ਼ੇਸ਼ ਪ੍ਰਸ਼ਾਸਕੀ ਖੇਤਰ ਦੀ ਯਾਤਰਾ ਲਈ ਵੀ ਤੀਹ ਦਿਨਾਂ ਤੱਕ ਵੀਜ਼ਾ ਮੁਕਤ ਰਹਿਣ ਦੀ ਆਗਿਆ ਮਿਲਦੀ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਸੋਲਾਂ ਜਨਵਰੀ ਨੂੰ ਬੀਜਿੰਗ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਦੌਰਾਨ ਕੈਨੇਡੀਅਨਸ ਦੇ ਲਈ ਚੀਨ ਦੇ ਵਿੱਚ ਵੀਜ਼ਾ ਮੁਕਤ ਯਾਤਰਾ ਦੇ ਇੱਕ ਹੰਕਾਰਪੂਰਨ ਐਲਾਨ ਦੀ ਜਾਣਕਾਰੀ ਦਿੱਤੀ ਹੈ। ਇਸ ਐਲਾਨ ਦੇ ਤਹਿਤ ਕੈਨੇਡੀਅਨ ਯਾਤਰੀਆਂ ਨੂੰ ਪੀਪਲਜ਼ ਰਿਪਬਲਿਕ ਆਫ ਚਾਈਨਾ ਦੇ ਵਿੱਚ ਵਿਸ਼ੇਸ਼ ਸਹੂਲਤਾਂ ਮਿਲਣਗੀਆਂ। ਹਾਲਾਂਕਿ ਇਸ ਸਮੇਂ ਅਧਿਕਾਰਕ ਤੌਰ ਉੱਤੇ ਇਹ ਨਹੀਂ ਦੱਸਿਆ ਗਿਆ ਕਿ Canada ਕਦੋਂ ਚੀਨ ਦੀ ਵੀਜ਼ਾ ਮੁਕਤ ਦੇਸ਼ਾਂ ਦੀ ਸੂਚੀ ਵਿੱਚ ਸ਼ਾਮਲ ਹੋਵੇਗਾ ਅਤੇ ਵੀਜ਼ਾ ਮੁਕਤ ਯਾਤਰਾ ਦੀਆਂ ਪੂਰੀਆਂ ਸ਼ਰਤਾਂ ਕੀ ਹੋਣਗੀਆਂ। ਫਿਰ ਵੀ ਇਹ ਕਦਮ ਦੋਵਾਂ ਦੇਸ਼ਾਂ ਦੇ ਵਿਚਕਾਰ ਰਿਸ਼ਤਿਆਂ ਨੂੰ ਮਜ਼ਬੂਤ ਕਰਨ ਦੀ ਇੱਕ ਮਹੱਤਵਪੂਰਨ ਕੋਸ਼ਿਸ਼ ਦੇ ਵਜੋਂ ਦੇਖਿਆ ਜਾ ਰਿਹਾ ਹੈ। ਕਾਰਨੀ ਨੇ ਵੀ ਜ਼ਿਕਰ ਕੀਤਾ ਹੈ ਕਿ ਚੀਨ ਅਤੇ Canada ਦੇ ਰਚਨਾਤਮਕ ਅਤੇ ਵਪਾਰਕ ਖੇਤਰ ਦੇ ਵਿੱਚ ਸਹਿਯੋਗ ਦੇ ਨਵੇਂ ਮੌਕੇ ਉਪਲਬਧ ਹੋਣਗੇ।
ਇਸ ਦਾ ਮਤਲਬ ਹੈ ਕਿ ਭਵਿੱਖ ਦੇ ਵਿੱਚ ਦੋਵਾਂ ਦੇਸ਼ਾਂ ਦੇ ਵਿਚਕਾਰ ਵਿਭਿੰਨ ਤਰ੍ਹਾਂ ਦੇ ਕਾਰੋਬਾਰੀ, ਸੰਸਕ੍ਰਿਤਿਕ ਅਤੇ ਰਚਨਾਤਮਕ ਪ੍ਰੋਗਰਾਮਾਂ ਦੇ ਲਈ ਯਾਤਰਾ ਕਰਨਾ ਸੌਖਾ ਹੋਵੇਗਾ। ਵੀਜ਼ਾ ਮੁਕਤ ਯਾਤਰਾ ਦੇ ਤਹਿਤ ਕੈਨੇਡੀਅਨ ਯਾਤਰੀਆਂ ਚੀਨ ਦੇ ਵਿੱਚ ਕਈ ਗਤੀਵਿਧੀਆਂ ਕਰ ਸਕਣਗੇ, ਜਿਵੇਂ ਕਿ ਮਨੋਰੰਜਨ ਦੇ ਲਈ ਯਾਤਰਾ, ਕਾਰੋਬਾਰੀ ਮੀਟਿੰਗ ਜਾਂ ਸਮਾਗਮਾਂ ਦੇ ਵਿੱਚ ਹਿੱਸਾ ਲੈਣਾ, ਪਰਿਵਾਰ ਜਾਂ ਦੋਸਤ ਦੇ ਨਾਲ ਮਿਲਣਾ, ਛੋਟੀਆਂ ਸਥਾਨਕ ਮੁਦਰਾ ਗਤੀਵਿਧੀਆਂ ਵਿੱਚ ਸ਼ਾਮਲ ਹੋਣਾ ਅਤੇ ਚੀਨ ਦੇ ਵਿੱਚ ਨਿਯਤ ਮਿਆਦ ਅੰਦਰ ਰਹਿਣਾ। ਇਸ ਦੇ ਬਾਵਜੂਦ ਕੈਨੇਡੀਅਨ ਯਾਤਰੀਆਂ ਦੇ ਕੋਲ ਕੁਝ ਗਤੀਵਿਧੀਆਂ ਉੱਤੇ ਪਾਬੰਦੀ ਵੀ ਰਹੇਗੀ। ਉਹ ਚੀਨ ਦੇ ਵਿੱਚ ਤਨਖਾਹ ਵਾਲੇ ਰੁਜ਼ਗਾਰ, ਲੰਬੇ ਅਧਿਐਨ ਜਾਂ ਡਿਗਰੀ ਕੋਰਸ ਅਤੇ ਬਿਨਾਂ ਅਧਿਕਾਰ ਦੇ ਤੀਹ ਦਿਨ ਤੋਂ ਵੱਧ ਰਹਿਣ ਵਾਲੀਆਂ ਯਾਤਰਾਵਾਂ ਨਹੀਂ ਕਰ ਸਕਣਗੇ। ਇਸ ਤੋਂ ਇਲਾਵਾ ਇਸ ਵੀਜ਼ਾ ਮੁਕਤ ਯਾਤਰਾ ਤੋਂ ਪਹਿਲਾਂ ਹੀ ਯਾਤਰੀ ਕੁਝ ਖਾਸ ਸਹੂਲਤਾਂ ਦਾ ਲਾਭ ਲੈ ਸਕਦੇ ਨੇ। ਉਦਾਹਰਨ ਦੇ ਲਈ ਚੀਨ ਦੇ ਵਿੱਚ ਦੋ ਸੌ ਚਾਲੀ ਘੰਟਿਆਂ ਤੱਕ ਰਹਿਣ ਦੀ ਆਗਿਆ ਜਦੋਂ ਕਿਸੇ ਤੀਜੇ ਦੇਸ਼ ਜਾਂ ਖੇਤਰ ਤੋਂ ਚੀਨ ਦੇ ਵਿੱਚ ਦਾਖਲ ਹੁੰਦੇ ਹੋ। ਨਾਲ ਹੀ ਹੈਨਾਨ ਪ੍ਰਾਂਤ ਦੇ ਵਿਸ਼ੇਸ਼ ਪ੍ਰਸ਼ਾਸਕੀ ਖੇਤਰ ਦੀ ਯਾਤਰਾ ਲਈ ਵੀ ਤੀਹ ਦਿਨਾਂ ਤੱਕ ਵੀਜ਼ਾ ਮੁਕਤ ਰਹਿਣ ਦੀ ਆਗਿਆ ਮਿਲਦੀ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਸੋਲਾਂ ਜਨਵਰੀ ਨੂੰ ਬੀਜਿੰਗ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਦੌਰਾਨ ਕੈਨੇਡੀਅਨਸ ਦੇ ਲਈ ਚੀਨ ਦੇ ਵਿੱਚ ਵੀਜ਼ਾ ਮੁਕਤ ਯਾਤਰਾ ਦੇ ਇੱਕ ਹੰਕਾਰਪੂਰਨ ਐਲਾਨ ਦੀ ਜਾਣਕਾਰੀ ਦਿੱਤੀ ਹੈ। ਇਸ ਐਲਾਨ ਦੇ ਤਹਿਤ ਕੈਨੇਡੀਅਨ ਯਾਤਰੀਆਂ ਨੂੰ ਪੀਪਲਜ਼ ਰਿਪਬਲਿਕ ਆਫ ਚਾਈਨਾ ਦੇ ਵਿੱਚ ਵਿਸ਼ੇਸ਼ ਸਹੂਲਤਾਂ ਮਿਲਣਗੀਆਂ। ਹਾਲਾਂਕਿ ਇਸ ਸਮੇਂ ਅਧਿਕਾਰਕ ਤੌਰ ਉੱਤੇ ਇਹ ਨਹੀਂ ਦੱਸਿਆ ਗਿਆ ਕਿ Canada ਕਦੋਂ ਚੀਨ ਦੀ ਵੀਜ਼ਾ ਮੁਕਤ ਦੇਸ਼ਾਂ ਦੀ ਸੂਚੀ ਵਿੱਚ ਸ਼ਾਮਲ ਹੋਵੇਗਾ ਅਤੇ ਵੀਜ਼ਾ ਮੁਕਤ ਯਾਤਰਾ ਦੀਆਂ ਪੂਰੀਆਂ ਸ਼ਰਤਾਂ ਕੀ ਹੋਣਗੀਆਂ। ਫਿਰ ਵੀ ਇਹ ਕਦਮ ਦੋਵਾਂ ਦੇਸ਼ਾਂ ਦੇ ਵਿਚਕਾਰ ਰਿਸ਼ਤਿਆਂ ਨੂੰ ਮਜ਼ਬੂਤ ਕਰਨ ਦੀ ਇੱਕ ਮਹੱਤਵਪੂਰਨ ਕੋਸ਼ਿਸ਼ ਦੇ ਵਜੋਂ ਦੇਖਿਆ ਜਾ ਰਿਹਾ ਹੈ। ਕਾਰਨੀ ਨੇ ਵੀ ਜ਼ਿਕਰ ਕੀਤਾ ਹੈ ਕਿ ਚੀਨ ਅਤੇ Canada ਦੇ ਰਚਨਾਤਮਕ ਅਤੇ ਵਪਾਰਕ ਖੇਤਰ ਦੇ ਵਿੱਚ ਸਹਿਯੋਗ ਦੇ ਨਵੇਂ ਮੌਕੇ ਉਪਲਬਧ ਹੋਣਗੇ। ਇਸ ਦਾ ਮਤਲਬ ਹੈ ਕਿ ਭਵਿੱਖ ਦੇ ਵਿੱਚ ਦੋਵਾਂ ਦੇਸ਼ਾਂ ਦੇ ਵਿਚਕਾਰ ਵਿਭਿੰਨ ਤਰ੍ਹਾਂ ਦੇ ਕਾਰੋਬਾਰੀ, ਸੰਸਕ੍ਰਿਤਿਕ ਅਤੇ ਰਚਨਾਤਮਕ ਪ੍ਰੋਗਰਾਮਾਂ ਦੇ ਲਈ ਯਾਤਰਾ ਕਰਨਾ ਸੌਖਾ ਹੋਵੇਗਾ। ਵੀਜ਼ਾ ਮੁਕਤ ਯਾਤਰਾ ਦੇ ਤਹਿਤ ਕੈਨੇਡੀਅਨ ਯਾਤਰੀਆਂ ਚੀਨ ਦੇ ਵਿੱਚ ਕਈ ਗਤੀਵਿਧੀਆਂ ਕਰ ਸਕਣਗੇ, ਜਿਵੇਂ ਕਿ ਮਨੋਰੰਜਨ ਦੇ ਲਈ ਯਾਤਰਾ, ਕਾਰੋਬਾਰੀ ਮੀਟਿੰਗ ਜਾਂ ਸਮਾਗਮਾਂ ਦੇ ਵਿੱਚ ਹਿੱਸਾ ਲੈਣਾ, ਪਰਿਵਾਰ ਜਾਂ ਦੋਸਤ ਦੇ ਨਾਲ ਮਿਲਣਾ, ਛੋਟੀਆਂ ਸਥਾਨਕ ਮੁਦਰਾ ਗਤੀਵਿਧੀਆਂ ਵਿੱਚ ਸ਼ਾਮਲ ਹੋਣਾ ਅਤੇ ਚੀਨ ਦੇ ਵਿੱਚ ਨਿਯਤ ਮਿਆਦ ਅੰਦਰ ਰਹਿਣਾ। ਇਸ ਦੇ ਬਾਵਜੂਦ ਕੈਨੇਡੀਅਨ ਯਾਤਰੀਆਂ ਦੇ ਕੋਲ ਕੁਝ ਗਤੀਵਿਧੀਆਂ ਉੱਤੇ ਪਾਬੰਦੀ ਵੀ ਰਹੇਗੀ। ਉਹ ਚੀਨ ਦੇ ਵਿੱਚ ਤਨਖਾਹ ਵਾਲੇ ਰੁਜ਼ਗਾਰ, ਲੰਬੇ ਅਧਿਐਨ ਜਾਂ ਡਿਗਰੀ ਕੋਰਸ ਅਤੇ ਬਿਨਾਂ ਅਧਿਕਾਰ ਦੇ ਤੀਹ ਦਿਨ ਤੋਂ ਵੱਧ ਰਹਿਣ ਵਾਲੀਆਂ ਯਾਤਰਾਵਾਂ ਨਹੀਂ ਕਰ ਸਕਣਗੇ। ਇਸ ਤੋਂ ਇਲਾਵਾ ਇਸ ਵੀਜ਼ਾ ਮੁਕਤ ਯਾਤਰਾ ਤੋਂ ਪਹਿਲਾਂ ਹੀ ਯਾਤਰੀ ਕੁਝ ਖਾਸ ਸਹੂਲਤਾਂ ਦਾ ਲਾਭ ਲੈ ਸਕਦੇ ਨੇ। ਉਦਾਹਰਨ ਦੇ ਲਈ ਚੀਨ ਦੇ ਵਿੱਚ ਦੋ ਸੌ ਚਾਲੀ ਘੰਟਿਆਂ ਤੱਕ ਰਹਿਣ ਦੀ ਆਗਿਆ ਜਦੋਂ ਕਿਸੇ ਤੀਜੇ ਦੇਸ਼ ਜਾਂ ਖੇਤਰ ਤੋਂ ਚੀਨ ਦੇ ਵਿੱਚ ਦਾਖਲ ਹੁੰਦੇ ਹੋ। ਨਾਲ ਹੀ ਹੈਨਾਨ ਪ੍ਰਾਂਤ ਦੇ ਵਿਸ਼ੇਸ਼ ਪ੍ਰਸ਼ਾਸਕੀ ਖੇਤਰ ਦੀ ਯਾਤਰਾ ਲਈ ਵੀ ਤੀਹ ਦਿਨਾਂ ਤੱਕ ਵੀਜ਼ਾ ਮੁਕਤ ਰਹਿਣ ਦੀ ਆਗਿਆ ਮਿਲਦੀ ਹੈ।